ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਚੌਥਾ। ਜਿਥੈ ਹਰ ਆਰਾਧੀਐ ਤਿਥੈ ਹਰ ਮਿਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਦ ਲਿਆ ਨ ਜਾਈ। ਜਿਥੈ ਹਰ ਆਰਾਧੀਐ ਤਿਥੈ ਹਰ ਮਿਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਦ ਲਿਆ ਨ ਜਾਈ। ਹਰ ਧਨ ਸੰਚੀਐ ਭਾਈ, ਜੇ ਹਲਤ ਪਲਤ ਹਰ ਹੋਏ ਸਖਾਈ। ਰਹਾਉ। ਸਤ ਸੰਗਤੀ ਸੰਗ ਹਰ ਧਨ ਖਟੀਐ, ਹੋਰ ਥੈ ਹੋਰਤ ਉਪਾਏ ਹਰ ਧਨ ਕਿਤੈ ਨ ਪਾਏ। ਹਰ ਰਤਨੇ ਕਾ ਵਾਪਾਰੀਆ, ਹਰ ਰਤਨ ਧਨ ਵਿਹਾਜੇ। ਕੱਚੈ ਕੇ ਵਾਪਾਰੀਐ, ਵਾਕ ਹਰ ਧਨ ਲਿਆ ਨ ਜਾਏ। ਹਰ ਧਨ ਰਤਨ ਜਵੇਹਰ ਮਾਣਕ, ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ। ਹਰ ਭਗਤੀ ਹਰ ਲਿਵ ਲਾਈ। ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਹਲਤ ਪਲਤ ਹਰ ਧੰਨੈ ਕੀ, ਭਗਤਾਂ ਕੋ ਮਿਲੀ ਵਡਿਆਈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਇਹੋ ਹਰ ਧਨ ਅਗਨੀ ਤਸਕਰੈ ਪਾਣੀਐ, ਜਮ ਦੂਤੈ ਕਿਸੇ ਕਾ ਗਵਾਇਆ ਨ ਜਾਏ। ਹਰ ਧਨ ਕਾ ਉਚੱਕਾ ਨੇੜ ਨ ਆਵੈ, ਜਮ ਜਾ ਗਾਤੀ ਡੰਡ ਨ ਲਗਾਏ।
ਸਾਕਤੀ ਪਾਪ ਕਰ ਕੈ ਵਿਖਿਆ ਧਨ ਸੰਚਿਆ, ਤਿਨਾ ਇਕ ਵਿਖ ਨਾਲ ਨ ਜਾਏ। ਹਲਤੈ ਵਿੱਚ ਸਾਕਤ ਦੁਹੇਲੇ ਭਏ, ਹੱਥੋਂ ਛੁੜਕ ਗਿਆ। ਅੱਗੈ ਪਲਤ ਸਾਕਤ ਹਰ ਦਰਗਹਿ ਢੋਏ ਨ ਪਾਏ। ਇਸ ਹਰ ਧਨ ਕਾ ਸਾਹੁਰ ਆਪ ਹੈ ਸੰਤੋ, ਜਿਸਨੋ ਦੇਹ ਸੋ ਹਰ ਧਨ ਲਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਇਸ ਹਰ ਧਨ ਕਾ ਸਾਹੁਰ ਆਪ ਹੈ ਸੰਤੋ, ਜਿਸਨੋ ਦੇ ਸੋ ਹਰ ਧਨ ਲਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।